ਕੀ ਤੁਸੀਂ ਜਾਣਦੇ ਹੋ ਕਿ ਕਸ਼ਮੀਰ ਦੀ ਇੱਕ 500 ਸਾਲ ਪੁਰਾਣੀ ਕਲਾ ਦੁਨੀਆ ਦੇ ਸਭ ਤੋਂ ਵੱਡੇ ਮੰਚ ਫੀਫਾ ਵਰਲਡ ਕੱਪ ਤੱਕ ਪਹੁੰਚ ਚੁੱਕੀ ਹੈ ਅਤੇ ਇਹ ਹੀ ਕਲਾ ਅੰਬਾਨੀ ਦੇ ਸ਼ਾਨਦਾਰ ਬੰਗਲੇ ਐਂਟੀਲੀਆ ਨੂੰ ਵੀ ਸਜਾ ਰਹੀ ਹੈ? ਅੱਜ ਹੈ Day 74 of a challenge, 90 days 90 videos। Kashmir ਆਪਣੀ ਖੂਬਸੂਰਤੀ ਲਈ ਤਾਂ ਮਸ਼ਹੂਰ ਹੈ ਹੀ, ਪਰ ਇੱਥੇ ਦੀਆਂ ਹੱਥ ਕਲਾਵਾਂ ਵੀ ਦੁਨੀਆ ਭਰ ਵਿੱਚ ਜਾਣੀਆਂ ਜਾਂਦੀਆਂ ਹਨ। ਇਹਨਾਂ ਵਿੱਚੋਂ ਹੀ ਇਹ ਹੈ ਵਾਲਟਨ ਵੁੱਡ ਕਾਰਵਿੰਗ, ਇੱਕ ਐਸੀ ਕਲਾ ਜੋ 16ਵੀਂ ਸਦੀ ਵਿੱਚ ਕਸ਼ਮੀਰ ਵਿੱਚ ਆਈ ਤੇ ਅੱਜ ਵੀ ਜਿਉਂਦੀ ਹੈ। ਸ਼ਾਹਨਵਾਜ਼ ਅਹਿਮਦ ਸੂਫੀ, ਇੱਕ ਕਲਾ ਪ੍ਰੇਮੀ ਜੋ ਆਪਣੇ ਪਿਤਾ ਤੋਂ ਇਹ ਵਿਰਾਸਤ ਵਜੋਂ ਮਿਲੀ ਕਲਾ ਨੂੰ ਨਵੀਆਂ ਉਚਾਈਆਂ ਤੇ ਲੈ ਗਏ। ਜਿੱਥੇ ਹੋਰ ਲੋਕ ਇਸ ਕਲਾ ਨੂੰ ਸਿਰਫ ਇੱਕ ਕਾਰੋਬਾਰ ਮੰਨਦੇ ਸਨ, ਸ਼ਾਹਨਵਾਜ਼ ਨੇ ਇਸ ਨੂੰ ਮਿਸ਼ਨ ਬਣਾ ਲਿਆ। ਉਹਨਾਂ ਨੇ ਕਸ਼ਮੀਰੀ ਕਾਰਵਿੰਗ ਵਿੱਚ ਮਾਡਰਨ ਡਿਜ਼ਾਈਨ ਅਤੇ ਨਵੀਂ ਸੋਚ ਅਤੇ ਦੁਨੀਆ ਭਰ ਦੇ ਗਾਹਕਾਂ ਦੀ ਪਸੰਦ ਨੂੰ ਸ਼ਾਮਲ ਕੀਤਾ। ਉਹਨਾਂ ਦੇ ਬਣਾਏ ਹੋਏ ਆਰਟ ਪੀਸ ਫੀਫਾ ਵਰਲਡ ਕੱਪ ਦੇ ਵਿਸ਼ੇਸ਼ ਡਿਜ਼ਾਈਨ ਪ੍ਰੋਜੈਕਟ ਦਾ ਹਿੱਸਾ ਬਣੇ ਅਤੇ ਅੰਬਾਨੀ ਦੇ ਘਰ ਐਂਟੀਲੀਆ ਵਿੱਚ ਵੀ ਸ਼ਾਹਨਵਾਜ਼ ਦੀ ਟੀਮ ਵੱਲੋਂ ਬਣਾਈਆਂ ਗਈਆਂ ਵਾਲਟਨ ਵੁੱਡ ਕਾਰਵਿੰਗ ਚਮਕ ਰਹੀਆਂ ਹਨ। ਸ਼ਾਹਨਵਾਜ਼ ਸਿਰਫ ਆਪਣੀ ਕਲਾ ਨੂੰ ਨਹੀਂ, ਸਗੋਂ ਕਸ਼ਮੀਰ ਦੇ ਸੈਂਕੜੇ ਕਾਰੀਗਰਾਂ ਦੀ ਜ਼ਿੰਦਗੀ ਨੂੰ ਵੀ ਨਵੀਂ ਰੋਸ਼ਨੀ ਦਿੱਤੀ ਹੈ। ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਜਦੋਂ ਪਰੰਪਰਾਵਾਂ ਨੂੰ ਨਵੀਂ ਸੋਚ ਮਿਲਦੀ ਹੈ ਤਾਂ ਉਹ ਦੁਨੀਆ ਭਰ ਵਿੱਚ ਚਮਕ ਜਾਂਦੀਆਂ ਹਨ। ਸ਼ਾਹਨਵਾਜ਼ ਅਹਿਮਦ ਸੂਫੀ ਦੀ ਯਾਤਰਾ ਸਿਰਫ ਇੱਕ ਆਰਟਿਸਟ ਦੀ ਨਹੀਂ, ਸਗੋਂ ਪੂਰੇ ਕਸ਼ਮੀਰ ਦੀ ਆਵਾਜ਼ ਹੈ। ਤੁਸੀਂ ਕਸ਼ਮੀਰੀ ਹੱਥ ਕਲਾਵਾਂ ਬਾਰੇ ਕੀ ਸੋਚਦੇ ਹੋ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।